ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਗੁਰੂ ਹਰਕਿਰਪਾ ਡੇਅਰੀ ਫਾਰਮ ਤੇ YouTube channel Guru Harkirpa dairy farm ਤੇ। ਅੱਜ ਜਿਹੜੀ ਗੱਲ ਕਰ ਰਹੇ ਹਾਂ, ਇਹ 'ਚ ਆਪਾਂ ਕਾਫ, ਛੋਟੇ ਬੱਚੇ, ਇਹਨਾਂ ਬਾਰੇ ਗੱਲ ਕਰਾਂਗੇ ਜੀ, ਵੀ ਇਹਨਾਂ ਨੂੰ ਸ਼ੁਰੂ ਤੋਂ ਇੱਕ ਦਿਨ ਦੇ ਤੋਂ ਲੈ ਕੇ ਆਪਾਂ ਕਿਵੇਂ ਸੰਭਾਲਣਾ ਆ। ਤੁਸੀਂ ਜਿਹੜਾ ਸਾਹਮਣੇ ਕਾਫ ਦੇਖ ਰਹੇ ਆ, ਇਹੋ ਜਿਹੀ ਹਾਲਤ ਬੱਚੇ ਦੀ ਨਾ ਹੋਵੇ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਜਦੋਂ ਕਾਫ ਇਹ ਕੰਡੀਸ਼ਨ 'ਚ ਆ ਜਾਂਦਾ ਜੀ, ਇਹਦਾ ਕੋਈ ਹੱਲ ਨਹੀਂ ਰਹਿੰਦਾ। ਡਰਿਪ ਡਰੁੱਪ ਲਵਾ ਲਾ ਕੇ ਸ਼ਾਇਦ ਕੋਈ ਦੋ ਚਾਰ ਪਰਸੈਂਟ ਚਾਂਸ, ਦਸ ਪਰਸੈਂਟ ਚਾਂਸ ਹੁੰਦੇ ਆ, ਪਰ ਬਹੁਤ ਘੱਟ ਚਾਂਸ ਹੁੰਦੇ ਆ ਵੀ ਇਹ ਕਾਮਯਾਬ ਹੋਣ, ਖਾਸ ਕਰ ਸਿਆਲਾਂ ਦੇ ਵਿੱਚ। ਇਹਦੇ ਵਾਸਤੇ ਤੁਸੀਂ ਕੀ ਕਰਨਾ ਵੀ ਇਹ ਇਹ ਡਾਊਨ ਨਾ ਹੋਣ। ਸ਼ੁਰੂ 'ਚ ਤਾਂ ਮੇਨ ਸਭ ਤੋਂ ਪਹਿਲਾਂ ਦੁੱਧ ਆ ਜੀ, ਜਿਹੜਾ ਪਹਿਲਾਂ ਹਫ਼ਤਾ ਹੁੰਦਾ ਪਸ਼ੂ ਨੂੰ, ਪਸ਼ੂ ਦਾ ਜਿਹੜਾ ਬੌਲਾ, ਕੋਸ਼ਿਸ਼ ਕਰਿਆ ਕਰੋ ਵੀ ਪਸ਼ੂ ਨੂੰ ਥੱਲੇ ਛੱਡ ਕੇ ਤੁਸੀਂ ਉਹਦਾ ਬੌਲਾ ਪਿਆਓ ਜੀ। ਆਮ ਕ ਅੱਜ ਅੱਜ ਕੱਲ੍ਹ ਹੁਣ ਰਿਵਾਜ਼ ਚੱਲਿਆ ਵੀ ਪਸ਼ੂ ਨੂੰ ਤੁਸੀਂ ਪਹਿਲੇ ਦਿਨ ਤੋਂ ਹੀ ਬੱਠਲ 'ਚ ਦੁੱਧ ਪਿਆਉਣ ਦੀ ਆਦਤ ਪਾਉਣੇ ਆ। ਠੀਕ ਹੈ, ਪਰ ਪਹਿਲਾਂ ਕਿਹੜਾ ਲੇਵੇ ਪਸ਼ੂਆਂ ਦੇ ਹੁੰਦੇ ਨਹੀਂ ਸੀ ਜਾਂ ਖਰਾਬ ਹੁੰਦੇ ਸੀ। ਹੁਣ ਲੋਕਾਂ ਦੀ ਇਹ ਵਿਧੀ ਬਣਾਈ ਹੈ ਵੀ ਲੇਵੇ ਖਰਾਬ ਹੋ ਜਾਂਦੇ ਆ ਜੀ। ਜਿਹੜੇ ਬੱਚੇ ਵਾਸਤੇ ਦੁੱਧ ਆਇਆ, ਆਪਾਂ ਉਹਨੂੰ ਵੱਖ ਕਰ ਦਿੰਦੇ ਹਾਂ ਮਾਂ ਤੋਂ, ਅਤੇ ਉਹ ਦੁੱਧ ਦਾ ਅੱਧਾ ਅਸਰ ਬੱਚੇ ਨੂੰ ਹੁੰਦਾ ਜੀ, ਅਤੇ ਨਾ ਹੀ ਦੁੱਧ ਤੁਸੀਂ ਮਿਣ ਤੋਲ ਕੇ ਉਨਾ ਪਸ਼ੂ ਨੂੰ ਨਹੀਂ ਪਿਆ ਸਕਦੇ ਜਿੰਨਾ ਪਸ਼ੂ ਨੇ ਆਪ ਚੁੰਘ ਲੈਣਾ। ਪਹਿਲਾ ਹਫ਼ਤਾ ਤੁਸੀਂ ਪਸ਼ੂ ਨੂੰ ਜਿੰਨਾ ਉਹ ਦੁੱਧ ਪੀ ਸਕੇ ਓਨਾ ਪਿਆਓ। ਜਦੋਂ ਪਸ਼ੂ ਮਗਰ ਹਟ ਜੇ ਬੱਚਾ, ਜਿਹੜਾ ਪਹਿਲਾ ਹਫ਼ਤੇ ਦਾ ਦੁੱਧ ਹੈ, ਪਹਿਲੇ ਦਿਨ ਦਾ ਬੌਲਾ ਪਸ਼ੂ ਦੇ ਅੰਦਰ ਜਾਣਾ ਉਹਦੇ ਮਾਂ ਦੇ ਡਾਇਰੈਕਟ ਥਣਾਂ 'ਚੋਂ, ਉਹਨੇ ਉਹਨੂੰ ਸਾਰੀ ਉਮਰ ਬਿਮਾਰੀਆਂ ਨਾਲ ਲੜਨ ਦੀ ਸ਼ਕ ਸ਼ਕਤੀ ਦੇਣੀ ਹੈ। ਇੰਨੇ ਚਿਰ ਦਾ ਦੁੱਧ ਖੜ੍ਹਾ ਹੁੰਦਾ ਤਾਂ ਉਹ ਬੌਲਾ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ। ਆਪਾਂ ਚੋ ਕੇ ਚਲੋ ਛੱਪੜ 'ਚ ਤਾਂ ਲੋਕ ਪਾ ਆਉਂਦੇ ਆ, ਪਰ ਇਹਨਾਂ ਨੂੰ ਨਹੀਂ ਪਿਆਉਂਦੇ ਜੀ। ਕਦੇ ਵੀ ਦੁੱਧ ਨਾਲ ਬੱਚਾ ਨਹੀਂ ਮਰਦਾ ਗਾ, ਕੋਈ ਜ਼ਿਆਦਾ ਦੁੱਧ ਪੀਣ ਨਾਲ ਮੋਕ ਨਹੀਂ ਲੱਗਦੀ। ਇਹ ਸਭ ਗੱਲਾਂ ਹੀ ਆ ਵੀ ਮੋਕ ਜ਼ਿਆਦਾ ਲੱਗ ਗਈ ਦੁੱਧ ਪਿਆਉਣ ਨਾਲ। ਕਦੇ ਪਸ਼ੂ ਦੁੱਧ ਪਿਆਉਣ ਨਾਲ ਨਹੀਂ ਮਰਦਾ, ਨਾ ਹੀ ਦੁੱਧ ਪਿਆਉਣ ਨਾਲ ਕਦੇ ਪਸ਼ੂ ਦਾ ਡਾਈਜੈਸਟ ਸਿਸਟਮ ਖਰਾਬ ਹੋਵੇ ਮਾਂ ਦੇ ਦੁੱਧ ਨਾਲ। ਪਹਿਲਾਂ ਤਾਂ ਕੋਸ਼ਿਸ਼ ਇਹੀ ਕਰੋ ਵੀ ਪਸ਼ੂ ਨੂੰ ਥੱਲੇ ਦੁੱਧ ਪਿਆਓ ਜੀ, ਬੱਠਲ 'ਚ ਨਾ ਰੱਖਿਆ ਕਰੋ। ਚਲੋ ਫਿਰ ਵੀ ਜੇ ਤੁਸੀਂ ਰੱਖਦੇ ਆ ਤਾਂ ਘੱਟੋ ਘੱਟ ਚਾਰ ਪੰਜ ਕਿੱਲੋ ਦੁੱਧ ਜੇ ਕਾਫ ਹੈਗਾ ਤਾਂ ਉਹਨੂੰ ਤੁਸੀਂ ਪਿਆਓ, ਚਾਰ ਤੋਂ ਪੰਜ ਕਿੱਲੋ ਦੁੱਧ, ਚਾਰ ਕਿੱਲੋ ਪੰਜ ਕਿੱਲੋ ਦੁੱਧ ਪਿਆਓ ਜੀ, ਠੀਕ ਹੈ। ਅਤੇ ਡੀਵੋਰਮਿੰਗ ਪਸ਼ੂ ਦੀ, ਮੁਲੱਪਾਂ ਦੀ ਦਵਾਈ ਤੁਸੀਂ ਦਸਵੇਂ ਦਿਨ ਪਸ਼ੂ ਨੂੰ ਦਿਓ, ਉਹ ਤੋਂ ਬਾਅਦ ਪੰਦਰਾਂ ਪੰਦਰਾਂ ਦਿਨਾਂ ਬਾਅਦ ਦਿਓ। ਹਰ ਵਾਰੀ ਡੀਵੋਰਮਿੰਗ ਤੁਸੀਂ ਸਾਲਟ ਬਦਲ ਕੇ ਕਰਨੀ ਹੈ ਜੀ, ਗੋਲੀ ਬਦਲ ਕੇ ਕਰਨੀ ਹੈ ਹਰ ਵਾਰੀ, ਠੀਕ ਹੈ। ਕੋਈ ਲਿਵਰ ਟੋਨਿਕ, ਆਇਰਨ ਟੋਨਿਕ ਪਸ਼ੂ ਨੂੰ ਤੁਸੀਂ ਮਹੀਨੇ ਤੋਂ ਪੰਦਰਾਂ ਵੀਹਾਂ ਦਿਨਾਂ ਤੋਂ ਸ਼ੁਰੂ ਕਰੋ ਤਾਂ ਜੋ ਪਸ਼ੂ ਪੱਠਿਆਂ ਨੂੰ ਮੂੰਹ ਮਾਰਨ ਲੱਗ ਜੇ।
ਕੋਸ਼ਿਸ਼ ਕਰੋ ਵੈਸੇ ਜੇ ਫੀਡ 'ਤੇ ਪਾਲਦੇ ਆ ਤਾਂ ਪੱਠੇ ਨਾ ਪਾਓ ਜ਼ਿਆਦਾ ਜ਼ਿਆਦਾ। ਪੱਠਿਆਂ 'ਚ ਪਾਣੀ ਹੁੰਦਾ, ਪਸ਼ੂ ਬੱਚੇ ਦਾ ਢਿੱਡ ਵਧਣ ਲੱਗ ਜਾਂਦਾ ਜੀ, ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਡੀਵੋਰਮਿੰਗ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅਤੇ ਮੇਨ ਦੁੱਧ ਹੈ ਵੀ ਬੱਚੇ ਇਹ ਹਾਲਤ 'ਚ ਨਾ ਹੋਣ, ਠੀਕ ਹੈ। ਦੁੱਧ ਥੱਲੇ ਜਿਹੜਾ ਬੱਚੇ ਨੇ ਦੁੱਧ ਥੱਲੇ ਪੀਤਾ ਹੁੰਦਾ ਜੀ, ਉਹ ਦੂਜਾ ਬੱਚਾ ਉਹਦੇ ਬਰਾਬਰ ਅੱਧਾ ਹੀ ਰਹਿ ਜਾਂਦਾ, ਇਹ ਤੁਹਾਨੂੰ ਵੀ ਪਤਾ। ਚਲੋ ਹੁਣ ਤਾਂ ਬਹੁਤ ਕੁਛ ਫੀਡ 'ਤੇ ਬ ਬੱਚੇ ਪਲੀ ਜਾਂਦੇ, ਬਹੁਤ ਵਧੀਆ ਸਿਹਤ ਬਣ ਜਾਂਦੀ ਹੈ, ਪਰ ਜਿਹੜੇ ਬੰਦੇ ਫੀਡ ਨਹੀਂ ਪਾ ਸਕਦੇ ਉਹ ਦੁੱਧ ਵੱਧ ਤੋਂ ਵੱਧ ਛੱਡੋ ਜੀ। ਮੇਨ ਤੁਸੀਂ ਕੋਈ ਦਵਾਈ ਇੱਥੇ ਕੰਮ ਨਹੀਂ ਕਰਦੀ ਗੀ ਜਦੋਂ ਆਹ ਕੰਡੀਸ਼ਨ 'ਚ ਆਪਾਂ ਨੂੰ ਸਿਰਫ ਬੱਚੇ ਹੀ ਬਚਣੇ ਹੁੰਦੇ ਆ, ਦੁੱਧ 'ਚੋਂ ਕੁਛ ਨਹੀਂ ਬਚਦਾ। ਤਾਂ ਹੀ ਬੰਦਾ ਕਹਿ ਦਿੰਦਾ ਵੀ ਇਹ ਡੇਅਰੀ ਫਾਰਮ ਕਾਮਯਾਬ ਨਹੀਂ। ਧੰਨਵਾਦ ਜੀ, ਵੀਡੀਓ ਸ਼ੇਅਰ ਕਰਿਓ।